ਜ਼ਿਮਨੀ ਚੋਣਾਂ ਨੂੰ ਲੈ ਕੇ ਜਿਹੜੇ ਹੈ ਬੀਤੇ ਦਿਨੀ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਸ ਨੂੰ ਲੈ ਕੇ ਮੁਕੰਮਲ ਤਿਆਰੀਆਂ ਕਰ ਲਈਆਂ ਗਈਆਂ ਨੇ, ਭਾਰੀ ਪੁਲਿਸ ਬਲ ਤਾਇਨਾਤ ਕੀਤੇ ਗਏ ਨੇ। ਆਖਿਰਕਾਰ ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ?
ਕਿ ਵੋਟਰ ਨੇ ਕਿਹਦੇ ਹੱਕ 'ਚ ਫਤਵਾ ਦੇਣਾ ਹੈ, ਇਹ ਤਾਂ ਹੁਣ ਪਰਖ ਕੇ ਫੈਸਲਾ ਕਰਨਗੇ ਵੋਟਰ। ਪਰ ਜਿਸ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਵੱਲੋਂ ਆਪਣੀ ਮੁਹਿੰਮ ਚਲਾਈ ਗਈ ਹੈ, ਸੋ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਵੇਲੇ ਲੁਧਿਆਣਾ ਪੱਛਮ ਦਾ ਇੱਕ ਤਿਕੋਣੀ ਮੁਕਾਬਲਾ ਬਣਦਾ ਨਜ਼ਰ ਆ ਰਿਹਾ ਹੈ ਕਿ ਨਾ ਪੱਖੀ ਜਿਹੜੀ ਰਾਜਨੀਤੀ ਕਰਦੀਆਂ ਪਾਰਟੀਆਂ ਧਿਰਾਂ, ਉਹਨਾਂ ਨੂੰ ਰੱਦ ਕੀਤਾ ਜਾਵੇ, ਉਸਾਰੂ ਏਜੰਡੇ ਨੂੰ ਵੋਟ ਪਾਈ ਜਾਵੇ, ਜਿਹੜਾ ਕਿ ਲੁਧਿਆਣਾ ਦੇ ਲੋਕਾਂ ਦੇ ਹੱਕ 'ਚ ਵੀ ਹੈ ਔਰ ਪੰਜਾਬ ਦੇ ਭਵਿੱਖ ਦੇ ਹੱਕ 'ਚ ਵੀ ਹੈ। ਸਾਰਿਆਂ ਨੂੰ ਆਦੇਸ਼ ਜਾਰੀ ਹੋ ਚੁੱਕਾ ਕਿ ਤੁਸੀਂ ਇੱਥੇ ਹੁਣ ਵੋਟਾਂ ਵਾਲੇ ਦਿਨ ਨਜ਼ਰ ਨਹੀਂ ਆਉਣੇ ਚਾਹੀਦੇ। ਯਾਨੀ ਚੋਣ ਜ਼ਾਬਤਾ ਸਖਤੀ ਨਾਲ ਲਾਗੂ ਕੀਤਾ ਜਾ ਰਿਹਾ, ਪੁਲਿਸ ਦੇ ਇੰਤਜ਼ਾਮ ਹੈ, ਨੀਮ ਸੁਰੱਖਿਆ ਬਲਾਂ ਦੇ ਇੰਤਜ਼ਾਮ ਹੈ, ਵੋਟਰ ਦੀ ਸਹੂਲਤਾਂ ਦੇ ਇੰਤਜ਼ਾਮ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਜਿਹੜੇ ਕੈਨੇਡਾ ਦੌਰੇ ਤੇ ਨੇ, ਉਹਨਾਂ ਨੇ ਪੀਐਮ ਕਾਰਨੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉੱਥੇ ਜਾ ਕੇ ਹੁਣ ਕਿਹਾ ਜਾ ਰਿਹਾ ਜੀ ਸੱਤ ਦੇ ਵਿੱਚ ਜਿੱਥੇ ਉਹ ਸ਼ਿਰਕਤ ਕੀਤੀ ਸੀਗੀ, ਉਸ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਕਿ ਕੈਨੇਡਾ ਤੇ ਭਾਰਤ ਦੇ ਜਿਹੜੇ ਰਿਸ਼ਤੇ ਨੇ ਦੁਬਾਰਾ ਤੋਂ ਬਹਾਲ ਹੋ ਗਏ ਨੇ।
ਦੋਵਾਂ ਮੁਲਕਾਂ ਨੇ ਸਹਿਮਤੀ ਦਾ ਪ੍ਰਗਟਾਵਾ ਕੀਤਾ ਹੈ ਕਿ ਦੋਨਾਂ ਮੁਲਕਾਂ 'ਚ ਜਿਹੜੇ ਆਪਣਾ ਆਪਣੇ ਮੁਲਕਾਂ ਦੇ ਹਾਈ ਕਮਿਸ਼ਨਰ ਹੈਗੇ ਆ, ਉਹਨਾਂ ਦੀ ਨਿਯੁਕਤੀ ਨਵੇਂ ਸਿਰੇ ਤੋਂ ਕੀਤੀ ਜਾਏਗੀ। ਹੋਰ ਕੁਝ ਮੁੱਦਿਆਂ ਦੇ ਉੱਤੇ ਵੀ ਸਹਿਮਤੀ ਦਾ ਪ੍ਰਗਟਾਵਾ ਕੀਤਾ ਗਿਆ।
ਤੇ ਆਪ ਦੇ ਪੰਜਾਬ ਪ੍ਰਧਾਨ ਜਿਹੜੇ ਅਮਨ ਅਰੋੜਾ ਨੇ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਹੁਣ ਇਲੈਕਸ਼ਨ ਸਮੇਂ ਦੇ ਵਿੱਚ ਜਿਹੜੀ ਘਟੀਆ ਰਾਜਨੀਤੀ ਕੀਤੀ ਜਾ ਰਹੀ ਹੈ।
ਪਰ ਜਿਸ ਕਦਰ ਨਿੱਜਲੇ ਪੱਧਰ ਤੇ ਇੱਕ ਦੂਜੇ ਦੀ ਚੱਕੜਾ ਉਛਾਲੀ ਕੀਤੀ ਜਾ ਰਹੀ ਹੈ, ਇਹਦੇ ਤੇ ਸਿਵਾਏ ਜਿਹੜਾ ਆਪਾਂ ਹੋਰ ਮੁੱਦਿਆਂ ਤੇ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ 'ਚ ਲੱਚਰਪੁਣਾ ਬਹੁਤ ਫੈਲਦਾ ਹੈ, ਲੱਚਰ ਗੱਲਾਂ ਹੋ ਰਹੀਆਂ, ਨਹੀਂ ਹੋਣੀਆਂ ਚਾਹੀਦੀਆਂ।
ਕਮਲ ਕੌਰ ਭਾਬੀ ਦੇ ਕਤਲ ਕੇਸ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ, ਕਿਉਂਕਿ ਕਮਲ ਕੌਰ ਦੇ ਜਿਹੜੇ ਕੇਸ ਦੀ ਰਿਪੋਰਟ ਹੈ ਉਹ ਸਾਹਮਣੇ ਆ ਗਈ ਹੈ ਤੇ ਕਿਹਾ ਜਾ ਰਿਹਾ ਕਿ ਕਮਲ ਕੌਰ ਦਾ ਜਿਹੜਾ ਮਰਡਰ ਗਲਾ ਘੋਟ ਕੇ ਕੀਤਾ ਗਿਆ ਸੀ।
ਕਮਲ ਕੌਰ ਭਾਬੀ ਦੀ ਜਿਸ ਤਰੀਕੇ ਨਾਲ ਹੱਤਿਆ ਕੀਤੀ ਗਈ ਹੈ, ਕਾਨੂੰਨੀ ਪਹਿਲੂ ਤੋਂ ਜਿਹੜੀਆਂ ਹਸਤੀਆਂ ਹੈਗੀਆਂ ਉਹ ਕਹਿ ਰਹੀਆਂ ਕਿ ਬਿਲਕੁਲ ਵਾਜਬ ਨਹੀਂ ਹੈਗਾ। ਜੇ ਕੋਈ ਗਲਤ ਕਾਰਵਾਈ ਕਰ ਰਿਹਾ ਤਾਂ ਪੁਲਿਸ ਕੋਲੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ।
ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਹੈ ਕਿ ਉਹ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਦੇ ਵੱਲੋਂ ਇੱਕ ਟੈਂਡਰ ਪਾਸ ਕੀਤਾ ਜਾਵੇਗਾ, ਜਿਸ ਦੇ ਨਾਲ ਹੁਣ ਪੰਜਾਬ ਦੀਆਂ ਸੜਕਾਂ ਜਿਹੜੀਆਂ ਨੇ ਦੁਬਾਰਾ ਤੋਂ ਬਣਾਈਆਂ ਜਾਣਗੀਆਂ।
ਉਸ ਨੂੰ ਲੈ ਕੇ ਜਿਹੜਾ ਪੈਸਾ ਰੂਰਲ ਡਿਵੈਲਪਮੈਂਟ ਤੇ ਲੱਗਣਾ ਸੀ, ਪੇਂਡੂ ਸੜਕਾਂ ਤੇ ਲੱਗਣਾ ਸੀ, ਉਹ ਪੈਸਾ ਆਇਆ ਹੀ ਨਹੀਂ ਕੇਂਦਰ ਵੱਲੋਂ, ਤੇ ਜਿਹਦੇ ਕਰਕੇ ਬਹੁਤ ਬੁਰਾ ਹਾਲ ਹੈ। ਕਈ ਅਜਿਹੀਆਂ ਸੜਕਾਂ ਪੇਂਡੂ ਖੇਤਰ ਦੀਆਂ ਜਿੱਥੇ ਲੋਕਾਂ ਦਾ ਲੰਘਣਾ ਮੈਂ ਸਮਝਦਾ ਕਿ ਨਰਕ ਤੋਂ ਵੀ ਭੈੜੀ ਜ਼ਿੰਦਗੀ ਇਸ ਵੇਲੇ ਬਤੀਤ ਕਰ ਰਿਹਾ ਹੈ। ਤਾਂ ਤਕਰੀਬਨ ਇੱਕ ਕਰੋੜ ਤੋਂ ਲੈ ਕੇ ਦੋ ਕਰੋੜ ਤੱਕ ਦਾ ਕਿਸੇ ਫਰਮ ਦਾ ਠੇਕਾ ਹੁੰਦਾ ਸੀ, ਹੁਣ ਇੱਕ ਕਰੋੜ ਤੋਂ ਲੈ ਕੇ ਪੰਜਾਹ ਕਰੋੜ ਤੱਕ ਇੱਕ ਫਰਮ ਨੂੰ ਠੇਕਾ ਦਿੱਤਾ ਜਾ ਸਕਦਾ, ਜਿਹੜਾ ਨਵਾਂ ਫੈਸਲਾ ਲਿਆ। ਕਾਰਨ ਦਾ ਕਿ ਵੱਡੀਆਂ ਫਰਮਾਂ ਆਉਣ, ਜਲਦੀ ਜਿਹੜੀ ਆ ਸੜਕਾਂ ਦੀ ਮੁਰੰਮਤ ਹੋਵੇ।
ਜੋ ਕਿ ਮੱਕੀ ਦੀ ਐਮਐਸਪੀ ਤੇ ਹੈ। ਕਿਹਾ ਜਾ ਰਿਹਾ ਕਿ ਜੋ ਕਿ ਮੱਕੀ ਦੀ ਐਮਐਸਪੀ ਦੇ ਰੇਟ ਨੇ, ਉਸ ਤੋਂ ਘੱਟ ਰੇਟ ਤੇ ਜਿਹੜੀ ਮੱਕੀ ਵੇਚੀ ਜਾ ਰਹੀ ਹੈ।
ਕਣਕ ਤੇ ਝੋਨੇ ਦੇ ਫਸਲੀ ਚੱਕਰ ਚੋਂ ਪੰਜਾਬ ਨੂੰ ਬਾਹਰ ਲਿਆਉਣ ਦੀ ਗੱਲ ਕਰਦੇ ਹਾਂ। ਇੱਕ ਸਿਰਫ ਐਮਐਸਪੀ ਦੇ ਮੁੱਦੇ ਤੇ, ਕਣਕ ਕੇਵਲ ਮੱਕੀ ਦੇ ਮੁੱਦੇ ਤੇ ਵੀ ਇਹਨਾਂ ਨੇ ਕਿਸਾਨ ਨੂੰ ਬਚਾਇਆ ਜਾ ਸਕਾ ਕਿ ਘੱਟੋ ਘੱਟ ਮੱਕੀ ਦੀ ਤਾਂ ਐਮਐਸਪੀ ਦਵਾ ਦਈਏ।
ਜੀ ਜੀ News ਬਿਹਾਈਂਡ news ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਵਧੇਰੇ ਖਬਰਾਂ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਕੋਮਲ, ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ ਲਓ ਸਵਾਲ।
ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ, ਜ਼ਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਕਾਫੀ ਗਰਮਾਇਆ ਹੋਇਆ ਹੈ। ਜ਼ਿਮਨੀ ਚੋਣਾਂ ਨੂੰ ਲੈ ਕੇ ਜਿਹੜੇ ਹੈ ਬੀਤੇ ਦਿਨੀ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਸ ਨੂੰ ਲੈ ਕੇ ਮੁਕੰਮਲ ਤਿਆਰੀਆਂ ਕਰ ਲਈਆਂ ਗਈਆਂ ਨੇ, ਭਾਰੀ ਪੁਲਿਸ ਬਲ ਤਾਇਨਾਤ ਕੀਤੇ ਗਏ ਨੇ। ਆਖਿਰਕਾਰ ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪੰਜਾਬ ਦਾ ਸਭ ਤੋਂ ਵੱਡਾ ਪੋਲੀਟੀਕਲ ਭਖਵਾਂ ਮੁੱਦਾ ਜਿਸ ਦਾ ਤੁਸੀਂ ਸਵਾਲ ਲਿਆ ਹੈ। ਹੁਣ ਇੱਕ ਦਿਨ ਬਾਅਦ ਯਾਨੀ ਕਿ ਉੱਨੀ ਜੂਨ ਨੂੰ ਭਲਕੇ ਲੁਧਿਆਣਾ ਦੇ ਵੋਟਰ ਆਪਣੀ ਜਿਹੜੀ ਲੁਧਿਆਣਾ ਪੱਛਮੀ ਹਲਕਾ ਹੈਗਾ ਵਿਧਾਨ ਸਭਾ ਦਾ, ਵੋਟ ਕਰਨਗੇ ਔਰ ਸ਼ਾਮ ਨੂੰ ਛੇ ਵਜੇ ਤੱਕ ਵੋਟਾਂ ਪੈਣਗੀਆਂ।
ਜੀ
ਇਹ ਤੋਂ ਬਾਅਦ ਤੇਈ ਨੂੰ ਆਉਣਗੇ ਨਤੀਜੇ। ਕੱਲ੍ਹ ਚੋਣ ਪ੍ਰਚਾਰ ਥੰਮ ਚੁੱਕਾ ਹੈ ਤੇ ਹੁਣ ਜੋ ਕੁਝ ਪੋਲੀਟੀਕਲ ਪਾਰਟੀਆਂ ਵੱਲੋਂ ਰੋਡ ਸ਼ੋਅ, ਰੈਲੀਆਂ, ਵੋਟਰਾਂ ਤੱਕ ਪਹੁੰਚ, ਇੱਕ ਦੂਜੇ ਤੇ ਦੂਸ਼ਣਬਾਜ਼ੀ ਦਾ ਦੌਰ ਬਹੁਤ ਚੱਲਿਆ, ਉਹ ਦੌਰ ਗਿਆ ਨਿਕਲ ਤੇ ਹੁਣ ਜਿਹੜਾ ਦੌਰ ਜਾਂ ਮੌਕਾ ਆ ਰਿਹਾ ਵੋਟਰ ਦਾ ਕਿ ਵੋਟਰ ਨੇ ਕਿਸ ਦੇ ਹੱਕ 'ਚ ਫਤਵਾ ਦੇਣਾ ਹੈ, ਇਹ ਤਾਂ ਹੁਣ ਭਲਕੇ ਫੈਸਲਾ ਕਰਨਗੇ ਵੋਟਰ। ਪਰ ਜਿਸ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਵੱਲੋਂ ਆਪਣੀ ਮੁਹਿੰਮ ਚਲਾਈ ਗਈ ਹੈ, ਸੋ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਵੇਲੇ ਲੁਧਿਆਣਾ ਪੱਛਮੀ ਦਾ ਇੱਕ ਤਿਕੋਣੀ ਮੁਕਾਬਲਾ ਬਣਦਾ ਨਜ਼ਰ ਆ ਰਿਹਾ ਹੈ। aamadmiparty, Congress ਤੇ ਭਾਜਪਾ, ਹਾਲਾਂਕਿ akalidal ਵੀ ਚੌਥੇ ਥਾਂ ਤੇ ਮੁਕਾਬਲੇ 'ਚ ਹੈ, ਪਰ ਮੁੱਖ ਤੌਰ ਤੇ ਤੀਹਰਾ ਮੁਕਾਬਲਾ ਹੈ। ਇਸ ਤੇ ਫਤਿਹ ਹਾਸਲ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਆਖਦੇ ਹੈ ਕਿ ਜਿਹੜੇ ਆਗੂ ਦੁੱਖ ਸੁੱਖ 'ਚ ਨਹੀਂ ਸ਼ਾਮਲ ਹੋ ਸਕਦੇ, ਲੁਧਿਆਣਾ ਦੇ ਵੋਟਰ ਉਹਨਾਂ ਨੂੰ ਨਕਾਰ ਦੇਣ। ਯਾਨੀ ਉਹਨਾਂ ਦਾ ਕਹਿਣਾ ਹੈ ਕਿ ਨਾ ਪੱਖੀ ਜਿਹੜੀ ਰਾਜਨੀਤੀ ਕਰਦੀਆਂ ਪਾਰਟੀਆਂ ਧਿਰਾਂ, ਉਹਨਾਂ ਨੂੰ ਰੱਦ ਕੀਤਾ ਜਾਵੇ, ਉਸਾਰੂ ਏਜੰਡੇ ਨੂੰ ਵੋਟ ਪਾਈ ਜਾਵੇ, ਜਿਹੜਾ ਕਿ ਲੁਧਿਆਣਾ ਦੇ ਲੋਕਾਂ ਦੇ ਹੱਕ 'ਚ ਵੀ ਹੈ ਔਰ ਪੰਜਾਬ ਦੇ ਭਵਿੱਖ ਦੇ ਹੱਕ 'ਚ ਵੀ ਹੈ।
ਬਿਲਕੁਲ।
ਇਸੇ ਤਰੀਕੇ ਨਾਲ ਦੂਜੀਆਂ ਪਾਰਟੀਆਂ ਦੀ ਦਾਅਵੇਦਾਰੀਆਂ, ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਕੈਬਨਿਟ ਮੰਤਰੀ ਰਵਨੀਤ ਬਿੱਟੂ ਉਹ ਆਪਣੀ ਜਗ੍ਹਾ ਤੇ ਦਾਅਵਾ ਕਰ ਰਹੇ ਹੈ ਕਿ ਜੀ ਹੁਣ ਤਾਂ ਕੋਈ ਦਿਨਾਂ ਦੀ ਗੱਲ ਹੈ, ਸਮਝੋ ਕਿ ਪੰਜਾਬ 'ਚ ਕਮਲ ਖਿਲਿਆ ਕਿ ਖਿਲਿਆ, ਯਾਨੀ ਭਾਜਪਾ ਇਹ ਦੇਖ ਰਹੀ ਹੈ ਕਿ ਆ ਰਹੀ ਜਿਹੜੀ ਸਤਾਈ ਦੀ ਵਿਧਾਨ ਸਭਾ ਦੀ ਜਨਰਲ ਚੋਣ ਹੈ, ਇਹਦਾ ਰਸਤਾ ਲੁਧਿਆਣਾ ਪੱਛਮੀ ਚੋਂ ਨਿਕਲੇਗਾ ਤੇ ਉਹਦੇ 'ਚ ਫਤਿਹ ਹਾਸਲ ਕਰਨਗੇ।
ਜੀ
ਰਹੀ ਗੱਲ congress ਦੀ, ਮੁੱਖ ਵਿਰੋਧੀ ਧਿਰ ਤਾਂ ਹੈ ਹੀ ਹੈ, ਉਹ ਆਪਣੇ ਆਪ ਨੂੰ ਮਜ਼ਬੂਤ ਦਾਅਵੇਦਾਰ ਮੰਨ ਰਿਹਾ ਹੈ ਔਰ ਕਹਿ ਰਿਹਾ ਹੈ ਕਿ ਆਸ਼ੂ ਹੀ ਇਸ ਸੀਟ ਤੋਂ ਜਿੱਤੇਗਾ। ਸੋ ਦਾਅਵੇਦਾਰੀਆਂ, akalidal ਵੀ ਇੱਕ ਦਿਨ ਪਹਿਲਾਂ ਉਹਨਾਂ ਨੇ ਰੋਡ ਸ਼ੋਅ ਕੀਤਾ, ਦਾਅਵਾ ਕਰ ਰਿਹਾ ਕਿ ਅਸੀਂ ਖੇਤਰੀ ਪਾਰਟੀ ਹਾਂ ਪੰਜਾਬ ਦੇ ਤੇ ਸਾਨੂੰ ਵੋਟ ਕਰੋ। ਸਾਰੀਆਂ ਤਰ੍ਹਾਂ ਦੇ ਦਾਅਵੇਦਾਰੀ ਜਿਹੜੇ ਹੈਗੇ ਆ ਉਹ ਸਾਹਮਣੇ ਆ ਗਏ ਆ। ਹੁਣ ਜਿਹੜਾ ਸਾਹਮਣੇ ਆਉਣਾ ਪੱਖ ਉਹ ਹੋਣਾ ਵੋਟਰ ਦਾ। ਸੋ ਇੰਤਜ਼ਾਰ ਰਹੇਗਾ ਕਿ ਕੱਲ ਜਿਸ ਕਦਰ ਇੰਤਜ਼ਾਮ ਕੀਤੇ ਗਏ ਹੈ ਵੱਖ-ਵੱਖ ਪੱਧਰ ਦੇ ਉੱਤੇ, ਉਹਨਾਂ ਪੱਧਰਾਂ ਦੇ ਮੁਤਾਬਕ ਵੋਟ ਪਏਗੀ। ਚੋਣ ਕਮਿਸ਼ਨ ਵੱਲੋਂ ਅਨੁਸ਼ਾਸਨ ਦੀ ਗੱਲ ਹੈ, ਹਲਕੇ ਤੋਂ ਬਾਹਰਲੇ ਜਿਹੜੇ ਲੋਕ ਆਏ ਸੀ, ਚਾਹੇ ਰਾਜਸੀ ਆਗੂ ਹੈ, ਚਾਹੇ ਉਹਨਾਂ ਦੇ ਸਮਰਥਕ ਹੈ ਜਾਂ ਹੋਰ ਲੋਕ ਹੈ, ਸਾਰਿਆਂ ਨੂੰ ਆਦੇਸ਼ ਜਾਰੀ ਹੋ ਚੁੱਕਾ ਹੈ ਕਿ ਤੁਸੀਂ ਇੱਥੇ ਹੁਣ ਵੋਟਾਂ ਵਾਲੇ ਦਿਨ ਨਜ਼ਰ ਨਹੀਂ ਆਉਣੇ ਚਾਹੀਦੇ। ਯਾਨੀ ਚੋਣ ਜ਼ਾਬਤਾ ਸਖਤੀ ਨਾਲ ਲਾਗੂ ਕੀਤਾ ਜਾ ਰਿਹਾ। ਪੁਲਿਸ ਦੇ ਇੰਤਜ਼ਾਮ ਹੈ, ਨੀਮ ਸੁਰੱਖਿਆ ਬਲਾਂ ਦੇ ਇੰਤਜ਼ਾਮ ਹੈ, ਵੋਟਰ ਦੀ ਸਹੂਲਤਾਂ ਦੇ ਇੰਤਜ਼ਾਮ ਹੈ, ਬਜ਼ੁਰਗ ਹੈ, ਛੋਟੀ ਉਮਰ ਦੇ ਲੋਕ ਹੈ, ਉਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਹੈਗਾ ਵੋਟ ਲਈ ਸਮਝਾਉਣਾ ਹੈ, ਕਿੱਦਾਂ ਲੈ ਕੇ ਆਉਣਾ, ਗਰਮੀ 'ਚੋਂ ਕਿਵੇਂ ਬਚਾਅ ਕਰਨਾ ਹੈ। ਹਾਲਾਂਕਿ ਕੱਲ੍ਹ ਬਦਲਦੇ ਮੌਸਮ ਦਾ ਕਹਿ ਸਕਦੇ ਹਾਂ ਕਿ ਜਿਹੜੀ ਪੇਸ਼ੀਨਗੋਈ ਹੈ, ਇੱਕ ਚੰਗੀ ਭਰਵੀਂ ਬਾਰਿਸ਼ ਵੀ ਹੋ ਸਕਦੀ ਹੈ, ਬਾਰਿਸ਼ 'ਚ ਕਿਵੇਂ ਵੋਟਰਾਂ ਨੂੰ ਘਰੋਂ ਘਰਾਂ 'ਚ ਕੱਢਣਾ ਹੈ, ਇਹ ਸਾਰਾ ਕੁਝ ਕੱਲ੍ਹ ਤੇ ਨਿਰਭਰ ਕਰੇਗਾ। ਸੋ ਕੱਲ੍ਹ ਜਿਹੜਾ ਹੈਗਾ ਵੋਟਰ ਦੱਸ ਦੇਣਗੇ ਕਿ ਅਸੀਂ ਆਪਣੀਆਂ ਮਸ਼ੀਨਾਂ 'ਚ ਬਟਨ ਦਬਾ ਕੇ ਕਿਸ ਦੇ ਹੱਕ ਦਿੱਤਾ ਫਤਵਾ। ਜੀ
ਸਿੱਧੂ ਸਾਹਿਬ, ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਜਿਹੜੇ ਕੈਨੇਡਾ ਦੌਰੇ ਤੇ ਨੇ, ਉਹਨਾਂ ਨੇ ਪੀਐਮ ਕਾਰਨੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉੱਥੇ ਜਾ ਕੇ ਹੁਣ ਕਿਹਾ ਜਾ ਰਿਹਾ ਜੀ ਸੱਤ ਦੇ ਵਿੱਚ ਜਿੱਥੇ ਉਹ ਸ਼ਿਰਕਤ ਕੀਤੀ ਸੀਗੀ, ਉਸ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਕਿ ਕੈਨੇਡਾ ਤੇ ਭਾਰਤ ਦੇ ਜਿਹੜੇ ਰਿਸ਼ਤੇ ਨੇ ਦੁਬਾਰਾ ਤੋਂ ਬਹਾਲ ਹੋ ਗਏ ਨੇ।
ਦੇਖੋ, ਚੰਗੀ ਸ਼ੁਭ ਖਬਰ ਹੈ, ਭਾਰਤ ਦੇ ਪ੍ਰਧਾਨ ਮੰਤਰੀ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ, ਉਹਨਾਂ ਦੋਵਾਂ ਦੀ ਮੁਲਾਕਾਤ ਜਿਸ ਭਾਵਨਾ ਵਾਲੇ ਮਾਹੌਲ 'ਚ ਹੋਈ ਹੈ ਔਰ ਜੋ ਸਾਹਮਣੇ ਆ ਰਿਹਾ ਮੀਡੀਆ 'ਚ ਕਿ ਵੀ ਦੋਵਾਂ ਮੁਲਕਾਂ ਨੇ ਸਹਿਮਤੀ ਦਾ ਪ੍ਰਗਟਾਵਾ ਕੀਤਾ ਹੈ ਕਿ ਦੋਨਾਂ ਮੁਲਕਾਂ 'ਚ ਜਿਹੜੇ ਆਪਣਾ ਆਪਣੇ ਮੁਲਕਾਂ ਦੇ ਹਾਈ ਕਮਿਸ਼ਨਰ ਹੈਗੇ ਆ, ਉਹਨਾਂ ਦੀ ਨਿਯੁਕਤੀ ਨਵੇਂ ਸਿਰੇ ਤੋਂ ਕੀਤੀ ਜਾਏਗੀ। ਹੋਰ ਕੁਝ ਮੁੱਦਿਆਂ ਦੇ ਉੱਤੇ ਵੀ ਸਹਿਮਤੀ ਦਾ ਪ੍ਰਗਟਾਵਾ ਕੀਤਾ ਗਿਆ। ਦੁਵੱਲੇ ਤੌਰ ਤੇ ਸਾਂਝ ਵਾਲੀਆਂ ਗੱਲਾਂ ਉਹਨਾਂ ਦੇ ਵਿਚਾਰ ਵਟਾਂਦਰਾ ਹੋਇਆ। ਸੋ ਇਹਦੇ ਨਾਲ ਜਿਹੜੀ ਬਾਕੀ ਮੁਲਕ ਦੇ ਵਿੱਚ ਤਾਂ ਰਾਹਤ ਹੈ ਹੀ ਹੈ, ਮੈਂ ਸਮਝਦਾ ਕਿ ਪੰਜਾਬੀਆਂ ਲਈ ਵੱਡੀ ਰਾਹਤ ਵਾਲੀ ਗੱਲ ਹੈ, ਕਿਉਂਕਿ ਪੰਜਾਬ ਪੰਜਾਬੀ ਜਿਸ ਕਦਰ ਹੁੰਮਾ ਹੁਮਾ ਕੇ ਕੈਨੇਡਾ ਜਾ ਰਹੇ, ਚਾਹੇ ਵਿਦਿਆਰਥੀਆਂ ਦੀ ਗੱਲ ਕਰ ਲਓ, ਚਾਹੇ ਰੁਜ਼ਗਾਰ ਦੀ ਗੱਲ ਕਰ ਲਓ, ਵੱਡੀ ਗਿਣਤੀ 'ਚ। ਹਾਲਾਂਕਿ ਗੁਜਰਾਤੀ ਤੇ ਹੋਰ ਵੀ ਮੁਲਕ ਦੇ ਕਈ ਹਿੱਸੇ ਹੈਗੇ ਜਿਹੜੇ ਕੈਨੇਡਾ 'ਚ ਵੱਡੇ ਪੱਧਰ ਤੇ ਗਏ ਹੋਏ ਹੈ, ਪਰ ਪੰਜਾਬੀਆਂ ਨਾਲ ਕਾਫੀ ਨੇੜਤਾ ਹੈ। ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਅਮਰੀਕਾ ਦੇ ਉੱਥੇ ਪ੍ਰਵਾਸੀਆਂ ਦੇ ਸੰਬੰਧਾਂ ਨੂੰ ਲੈ ਕੇ ਕੁੜੱਤਣ ਤਣਾਅ ਵਾਲੀਆਂ ਖਬਰਾਂ, ਸਖਤੀ ਵਾਲੀਆਂ ਖਬਰਾਂ ਆਈਆਂ, ਚਿੰਤਾ ਤਾਂ ਉਹਨਾਂ ਨਾਲ ਵੀ ਹੋਈ। ਪਰ ਜਦੋਂ ਕਿਧਰੇ ਹਿਲਜੁਲ ਕੈਨੇਡਾ 'ਚ ਹੁੰਦੀ ਹੈ ਤਾਂ ਕੈਨੇਡਾ 'ਚ ਹਿਲਜੁਲ ਹੋਣ ਦੇ ਨਾਲ ਕਾਫੀ ਜਿਹੜਾ ਹੈਗਾ ਇੱਧਰ ਬੈਠੇ ਪੰਜਾਬੀ ਵੀ ਹੈ ਤੇ ਉੱਧਰ ਬੈਠੇ ਜਿਹੜੇ ਪ੍ਰਵਾਸੀ ਪੰਜਾਬੀ ਹੈ, ਉਹਨਾਂ 'ਚ ਕਾਫੀ ਘਬਰਾਹਟ ਜਾਂ ਚਿੰਤਾ ਦਾ ਕਾਰਨ ਪਾਇਆ ਜਾਂਦਾ। ਸੋ ਦੋਨਾਂ ਮੁਲਕਾਂ ਦੇ ਚੰਗੇ ਸੰਬੰਧ ਇੱਦਾਂ ਦੀ ਚੰਗੀ ਖਬਰ ਲੈ ਕੇ ਆਈ ਹੈ, ਜਿੱਦਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਮੌਨਸੂਨ ਦਾ ਮੌਸਮ ਆ ਗਿਆ, ਮੌਨਸੂਨ ਦੀ ਪਹਿਲੀ ਬਾਰਿਸ਼ ਨੇ ਤਪਸ਼ ਜਿਹੜੀ ਹੈਗੀ ਹੈ ਉਹਨੂੰ ਕੋਈ ਠੰਡਕ ਪਾਈ ਹੈ ਔਰ ਚੰਗਾ ਸੁਨੇਹਾ ਦਿੱਤਾ। ਐਵੇਂ ਹੀ ਮੈਂ ਸਮਝਦਾ ਕਿ ਦੋਨਾਂ ਮੁਲਕਾਂ ਜਿਹੜਾ ਤਪਸ਼ ਵਾਲਾ ਮਾਹੌਲ ਸੀ, ਦੋਹਾਂ ਮੁਲਕਾਂ ਦੇ ਪ੍ਰਧਾਨ ਮੰਤਰੀਆਂ ਦੀ ਜਿਹੜੀ ਮੁਲਾਕਾਤ ਹੈ, ਮੀਟਿੰਗ ਹੈ, ਉੱਥੇ ਸੰਮੇਲਨ ਦੇ ਦੌਰਾਨ ਹੋਈ ਹੈ, ਉਹ ਇੱਕ ਤਰ੍ਹਾਂ ਦਾ ਦੋਨਾਂ ਮੁਲਕਾਂ ਦੀ ਤਪਸ਼ ਔਰ ਕੁੜੱਤਣ ਘਟਾਉਣ ਵਾਲੀ ਔਰ ਚੰਗੇ ਸੰਬੰਧਾਂ ਲਈ ਇਹ ਚੰਗੀ ਖਬਰ ਹੈ ਦੋਹਾਂ ਮੁਲਕਾਂ ਦੇ ਲੋਕਾਂ ਲਈ, ਘੱਟੋ ਘੱਟ ਪੰਜਾਬੀਆਂ ਲਈ ਤਾਂ ਬਹੁਤ ਹੀ ਚੰਗੀ ਖਬਰ ਹੈ ਹੋਏਗੀ ਜੀ।
ਸਿੱਧੂ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਕੁਝ ਵੀਡੀਓਜ਼, ਤਸਵੀਰਾਂ ਵਾਇਰਲ ਹੋ ਰਹੀਆਂ ਨੇ ਡਾਕਟਰ ਰਵਜੋਤ ਦੀਆਂ, ਜਿਸ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਇਸ ਉੱਤੇ ਆਪ ਦੇ ਪੰਜਾਬ ਪ੍ਰਧਾਨ ਜਿਹੜੇ ਅਮਨ ਅਰੋੜਾ ਨੇ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਇਲੈਕਸ਼ਨ ਸਮੇਂ ਦੇ ਵਿੱਚ ਜਿਹੜੀ ਘਟੀਆ ਰਾਜਨੀਤੀ ਕੀਤੀ ਜਾ ਰਹੀ ਹੈ।
ਬਿਲਕੁਲ, ਆਪ ਜਿਹੜੇ ਕੈਬਨਿਟ ਮੰਤਰੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਇੱਕ ਦਿਨ ਪਹਿਲਾਂ ਆਪਾਂ ਕਹਿ ਕੇ ਹਟੇ ਕਿ ਕਿਸ ਕਦਰ ਜਿਹੜਾ ਹੈਗਾ ਚੋਣ ਪ੍ਰਚਾਰ ਥੰਮ ਗਿਆ। ਹੁਣ ਚੋਣ ਕਮਿਸ਼ਨ ਇਸ ਮੁੱਦੇ ਤੇ ਰੋਕ ਲਾਏ ਨਾ ਕਿੱਦਾਂ ਲਾਏਗਾ, ਕਿਉਂਕਿ ਜਿਹੜੇ ਰਾਜਸੀ ਆਗੂ ਆ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਆਪਣੀ ਗੱਲ ਕਹਿਣ ਦਾ ਹੀਲਾ ਲੱਭ ਹੀ ਲੈਂਦੇ ਆ।
ਜੀ
ਬਿਕਰਮ ਮਜੀਠੀਆ ਸ਼੍ਰੋਮਣੀ akalidal ਦੇ ਕੱਦਾਵਰ ਆਗੂ ਹੈ, ਉਹਨਾਂ ਨੇ ਜਿਹੜੇ ਪੰਜਾਬ ਦੇ ਆਪਦੇ ਕੈਬਨਿਟ ਮੰਤਰੀ ਉਹਦੀਆਂ ਜਿਹੜੀਆਂ ਪਿਕਚਰ ਜਿਹੜੀਆਂ ਹੈਗੀਆਂ ਕੁਝ ਵਾਇਰਲ ਕੀਤੀਆਂ, ਉਹ ਕਾਫੀ ਇਤਰਾਜ਼ਯੋਗ ਹੈ। ਉਹਦੇ ਤੇ ਕਾਫੀ ਵੱਡਾ ਇਤਰਾਜ਼ ਜਿਹੜਾ ਕੈਬਨਿਟ ਮੰਤਰੀ ਦਾ ਸੰਬੰਧ ਹੈ ਇਹਨਾਂ ਪਿਕਚਰਸ ਦੇ ਨਾਲ। ਉਹ ਕਹਿ ਰਿਹਾ ਕਿ ਤੋੜ ਮਰੋੜ ਕੇ ਸਾਰਾ ਕੁਝ ਪੇਸ਼ ਕੀਤਾ ਜਾ ਰਿਹਾ ਹੈ। ਮੈਂ ਕਹਿੰਦੇ ਐਫ ਆਈ ਆਰ ਵੀ ਦਰਜ ਕਰਾਵਾਂਗਾ, ਕਾਨੂੰਨੀ ਤੌਰ ਤੇ ਚਾਰਾਜੋਈ ਵੀ ਕਰਾਂਗਾ ਤੇ ਕਿਸੇ ਤਰੀਕੇ ਦੇ ਨਾਲ ਵੀ ਮੈਂ ਜਿਹੜਾ ਹੈਗਾ ਮਜੀਠੀਆ ਨੂੰ ਬਖਸ਼ਾਂਗਾ ਨਹੀਂ। ਤੇ ਕੇਵਲ ਇਹ ਨਹੀਂ ਕਿ ਵੀ ਇਸ ਸੰਬੰਧ ਮੰਤਰੀ ਵੱਲੋਂ ਗੱਲ ਕੀਤੀ ਗਈ ਹੈ, ਆਪ ਦੇ ਜਿਹੜੇ ਪ੍ਰਧਾਨ ਹੈ ਕੈਬਨਿਟ ਮੰਤਰੀ ਅਮਨ ਅਰੋੜਾ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਦੇਖੋ ਜੋ ਬਿਕਰਮ ਮਜੀਠੀਆ ਨੇ ਕਿ ਕੈਬਨਿਟ ਮੰਤਰੀ ਬਾਰੇ ਜਿਹੜੀਆਂ ਪਿਕਚਰਸ ਪਾਈਆਂ, ਇਸ ਨੀਵੀਂ ਪੱਧਰ ਦੀ ਕਹਿੰਦੇ ਰਾਜਨੀਤੀ ਕੀਤੀ ਜਾ ਰਹੀ ਹੈ। ਦੇਖੋ ਕਹਿੰਦੇ ਇਸ ਘਟੀਆ ਪੱਧਰ ਦੀ ਰਾਜਨੀਤੀ ਹੋ ਰਹੀ ਹੈ ਕਿ ਇਲੈਕਸ਼ਨ ਕਰਕੇ ਹੁਣ ਕਹਿੰਦੇ ਜਿਹੜਾ ਹੈਗਾ ਰਾਜਸੀ ਆਗੂ ਹੈ ਲੋਕਾਂ ਦੇ ਬੈੱਡਰੂਮ ਤੱਕ ਵੀ ਜਾ ਕੇ ਗੱਲਾਂ ਕਰਨ ਲੱਗ ਗਏ। ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਔਰ ਇਹ ਕਿਹਾ ਗਿਆ ਹੈ, ਕਿਸੇ ਪੱਤਰਕਾਰ ਵੱਲੋਂ ਸਵਾਲ ਹੀ ਪੁੱਛਿਆ ਗਿਆ ਕਿ ਜੀ ਇਹ ਜਿਹੜੇ ਐਲੀਗੇਸ਼ਨ ਹੈ ਜੋ ਮਜੀਠੀਆ ਨੇ ਲਾਏ ਆ ਉਹਨਾਂ ਬਾਰੇ ਕੀ ਕਹੋਗੇ? ਉਲਟਾ ਪਲਟਵਾਰ ਕਰਦਿਆਂ ਅਮਨ ਅਰੋੜਾ ਨੇ ਕਿਹਾ, ਕਹਿੰਦੇ ਜਿਹੜੇ ਸੁੱਚਾ ਸਿੰਘ ਲੰਗਾਹ ਹੈ, ਲੰਗਾਹ ਬਾਰੇ ਦੱਸਣ ਨਾ, ਉਹਦੇ ਤੇ ਵੀ ਕਹਿੰਦੇ ਇੱਦਾਂ ਦੇ ਐਲੀਗੇਸ਼ਨ ਲੱਗੇ ਸੀ ਕਿ ਉਹ ਕਿੱਦਾਂ ਦੇ ਦੋਸ਼ ਹੈ। ਬਿਕਰਮ ਮਜੀਠੀਆ ਨੇ ਉਲਟਾ ਸਵਾਲ ਕੀਤੇ ਹੈ। ਸੋ ਮੈਂ ਸਮਝਦਾ ਕਿ ਮੁੱਦਿਆਂ ਤੇ ਰਾਜਨੀਤੀ ਕਰਨ ਦੀ ਥਾਂ ਜਦੋਂ ਆਪਾਂ ਚੋਣ ਦੀ ਗੱਲ ਕਰਦੇ ਹਾਂ, ਗੱਲ ਤਾਂ ਇਹ ਹੋਣੀ ਚਾਹੀਦੀ ਹੈ ਬਿਹਤਰੀ ਦੀ। ਲੁਧਿਆਣਾ ਪੱਛਮੀ ਦੀ ਗੱਲ ਕਰ ਲਈਏ, ਸਮੁੱਚੇ ਪੰਜਾਬ ਦੀ ਗੱਲ ਕਰ ਲਈਏ ਕਿ ਏਜੰਡਾ ਕੀ ਲੈ ਕੇ ਆ ਰਹੀਆਂ ਪਾਰਟੀਆਂ, ਪਰ ਜਿਸ ਕਦਰ ਨਿੱਜ ਦੇ ਪੱਧਰ ਤੇ ਇੱਕ ਦੂਜੇ ਦੇ ਚੱਕੜਾ ਉਛਾਲੀ ਕੀਤੀ ਜਾ ਰਹੀ ਹੈ, ਇਹਦੇ ਤੇ ਸਿਵਾਏ ਜਿਹੜਾ ਆਪਾਂ ਹੋਰ ਮੁੱਦਿਆਂ ਤੇ ਤਾਂ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ 'ਚ ਲੱਚਰਪੁਣਾ ਬਹੁਤ ਫੈਲਦਾ ਹੈ, ਲੱਚਰ ਗੱਲਾਂ ਹੋ ਰਹੀਆਂ, ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਧਾਰਮਿਕ ਆਗੂ ਵੀ ਕਹਿ ਰਹੇ ਕਿ ਜਦੋਂ ਸਾਡੇ ਪੋਲੀਟੀਕਲ ਆਗੂ ਹੀ ਜਿਹੜਾ ਹੈਗਾ ਜਾਤੀ ਤੌਰ ਤੇ ਇਲਜ਼ਾਮ ਤਰਾਸ਼ੀਆਂ ਤੇ ਉਤਰਨਗੇ ਔਰ ਉਹਦਾ ਫੈਸਲਾ ਕੌਣ ਕਰੇਗਾ ਕਿ ਸੱਚਾ ਕੌਣ ਹੈ, ਝੂਠਾ ਕੌਣ ਹੈ? ਜਿਹਨੇ ਪਿਕਚਰ ਪਾਈਆਂ ਉਹ ਤਾਂ ਕਹੇਗਾ ਕਿ ਮੈਂ ਸੱਚਾ ਹਾਂ, ਪਰ ਜਿਹਦੇ ਬਾਰੇ ਪਾਈਆਂ ਗਈਆਂ ਉਹ ਕਹਿੰਦੇ ਮੈਂ ਐਫ ਆਈ ਆਰ ਦਰਜ ਕਰਾਵਾਂਗਾ, ਸਾਰਾ ਕੁਝ ਗਲਤ ਹੈ। ਪਾਰਟੀ ਕਹਿ ਰਹੀ ਹੈ ਕਿ ਇਹ ਜਿਹੜਾ ਨੀਵੇਂ ਪੱਧਰ ਦੀ ਰਾਜਨੀਤੀ ਹੋ ਰਹੀ ਹੈ। ਸੋ ਮੈਂ ਸਮਝਦਾ ਕਿ ਐਨ ਚੋਣਾਂ ਦੇ ਮੌਕੇ ਤੇ ਅਜਿਹਾ ਕੋਈ ਸਾਹਮਣੇ ਆਉਣਾ ਲੱਗਦਾ ਹੈ ਕਿ ਚੋਣਾਂ ਦਾ ਇੱਕ ਹਿੱਸਾ ਹੈ। ਪੰਜਾਬੀ ਜਾਂ ਲੁਧਿਆਣਾ ਦੇ ਵੋਟਰ ਫੈਸਲਾ ਕਰਨਗੇ। ਐਫ ਆਈ ਆਰ ਦਰਜ ਹੋ ਕੇ ਲੰਮੀਆਂ ਤਰੀਕਾਂ ਪੈਂਦੀਆਂ, ਕੀ ਹੋਏਗਾ ਕੀ ਨਹੀਂ ਹੋਏਗਾ ਬਾਅਦ ਦੀਆਂ ਗੱਲਾਂ, ਪਰ ਘੱਟੋ ਘੱਟ ਲੁਧਿਆਣਾ ਦੇ ਵੋਟਰਾਂ ਕੋਲੇ ਇੰਨਾ ਕੁ ਹੱਕ ਜ਼ਰੂਰ ਹੈ ਕਿ ਤੇਈ ਨੂੰ ਦੱਸ ਦੇਣਗੇ ਕਿ ਕਿਹੜੇ ਮੁੱਦਿਆਂ ਤੇ ਸਹਿਮਤ ਹੈ ਤੇ ਕਿਹੜੇ ਮੁੱਦਿਆਂ ਤੇ ਸਹਿਮਤੀ ਨਹੀਂ ਬਣਦੀ। ਜੀ।
ਸਿੱਧੂ ਸਾਹਿਬ, ਕਿਹਾ ਜਾ ਰਿਹਾ ਕਿ ਕਮਲ ਕੌਰ ਭਾਬੀ ਦੇ ਕਤਲ ਕੇਸ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ, ਕਿਉਂਕਿ ਕਮਲ ਕੌਰ ਦੇ ਜਿਹੜੇ ਕੇਸ ਦੀ ਰਿਪੋਰਟ ਹੈ ਉਹ ਸਾਹਮਣੇ ਆ ਗਈ ਹੈ ਤੇ ਕਿਹਾ ਜਾ ਰਿਹਾ ਕਿ ਕਮਲ ਕੌਰ ਦਾ ਜਿਹੜਾ ਮਰਡਰ ਗਲਾ ਘੋਟ ਕੇ ਕੀਤਾ ਗਿਆ ਸੀ।
ਦੇਖੋ, ਅਹਿਮ ਸਵਾਲ ਹੈ ਜਿਸਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਲੱਚਰਪੁਣਾ ਜਿਹੜਾ ਕਿਸ ਹੱਦ ਤੱਕ ਫੈਲਿਆ। ਕਮਲ ਕੌਰ ਭਾਬੀ ਜਿਹੜੀਆਂ ਆਪਣੀਆਂ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀਆਂ ਪੋਸਟ ਕਰਦੀ ਸੀ, ਉਸ ਨੂੰ ਲੈ ਕੇ ਵੱਡਾ ਸਵਾਲ ਉੱਠਿਆ ਕਿ ਕਾਫੀ ਕੁਝ ਲੱਚਰਪੁਣਾ ਪਰੋਸਿਆ ਜਾ ਰਿਹਾ ਸੀ, ਉਹਦੇ ਨਾਲ ਕਿਸੇ ਦੀ ਸਹਿਮਤੀ ਨਹੀਂ। ਮੈਂ ਦੇਖ ਰਿਹਾ ਕਿ ਮੀਡੀਆ 'ਚ ਵੱਡੀ ਪੱਧਰ ਤੇ ਲੱਚਰਪੁਣੇ ਦਾ ਵਿਰੋਧ ਕੀਤਾ ਜਾ ਰਿਹਾ ਹੈ, ਸਾਡੇ ਧਾਰਮਿਕ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਪੋਲੀਟੀਕਲ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਈਵਨ ਜਿਹੜੇ ਸੱਭਿਆਚਾਰਕ ਮਾਮਲਿਆਂ ਨਾਲ ਸੰਬੰਧਿਤ ਹਸਤੀਆਂ ਹੈਗੀਆਂ ਉਹ ਵੀ ਲੱਚਰਪੁਣੇ ਦੀ ਹਮਾਇਤ ਨਹੀਂ ਕਰਦੇ। ਹੁਣ ਜਿੱਥੋਂ ਤੱਕ ਕਮਲ ਕੌਰ ਦਾ ਸਵਾਲ ਹੈ ਕਿ ਜਿਹੜੀ ਰਿਪੋਰਟ ਉਹਦੇ ਸਾਹਮਣੇ ਆਈ ਹੈ, ਮੈਡੀਕਲ ਰਿਪੋਰਟ ਉਹਦੇ ਮੁਤਾਬਕ ਇਹ ਹੈ ਕਿ ਗਲਾ ਘੋਟ ਕੇ ਉਹਦੀ ਹੱਤਿਆ ਕੀਤੀ ਗਈ ਹੈ। ਜੇ ਹੋਰ ਕੋਈ ਤੱਥ ਸਾਹਮਣੇ ਆਉਣਗੇ ਕੇਸ ਨਾਲ ਸੰਬੰਧਿਤ, ਪੂਰੀ ਜਾਣਕਾਰੀ ਆਈ ਤਾਂ ਪਤਾ ਲੱਗੇਗਾ ਕਿ ਕਿਸ ਕਦਰ ਉਹਦੀ ਮੌਤ ਹੋਈ ਤੇ ਕਿਸ ਕਿਹੋ ਜਿਹਾ ਵਰਤਾਰਾ ਉਹਦੇ ਨਾਲ ਕੀਤਾ ਗਿਆ। ਹੁਣ ਇਹਦੇ ਦੋ ਪਹਿਲੂ ਹੈ। ਇੱਕ ਪਹਿਲੂ ਤਾਂ ਉਹ ਹੈ ਜੋ ਸਮਾਜ 'ਚ ਲੱਚਰਪੁਣਾ ਪਰੋਸਣ ਵਾਲਿਆਂ ਦੇ ਖਿਲਾਫ ਇੱਕ ਤਰ੍ਹਾਂ ਦੀ ਜ਼ੋਰਦਾਰ ਮੁਹਿੰਮ ਚੱਲ ਰਹੀ ਹੈ ਕਿ ਬੰਦ ਹੋਣੀ ਚਾਹੀਦੀ ਹੈ। ਦੂਜੇ ਪਾਸੇ ਦੂਜਾ ਪਹਿਲੂ ਇਹ ਹੈ ਕਿ ਕਮਲ ਕੌਰ ਭਾਬੀ ਦੀ ਜਿਸ ਤਰੀਕੇ ਨਾਲ ਹੱਤਿਆ ਕੀਤੀ ਗਈ ਹੈ, ਕਾਨੂੰਨੀ ਪਹਿਲੂ ਤੋਂ ਜਿਹੜੀਆਂ ਹਸਤੀਆਂ ਆਈਆਂ ਉਹ ਕਹਿ ਰਹੀਆਂ ਕਿ ਬਿਲਕੁਲ ਵਾਜਬ ਨਹੀਂ ਹੈਗਾ। ਜੇ ਕੋਈ ਗਲਤ ਕਾਰਵਾਈ ਕਰ ਰਿਹਾ ਤਾਂ ਪੁਲਿਸ ਕੋਲੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਨੂੰ ਕਾਨੂੰਨ ਜਾਂ ਫੈਸਲਾ ਕਰਨ ਦਾ ਆਪਣੇ ਕੋਲੇ ਅਧਿਕਾਰ ਜਾਂ ਹੱਕ ਨਹੀਂ ਹੋਣਾ ਚਾਹੀਦਾ। ਜੇ ਇਸ ਤਰ੍ਹਾਂ ਹਰ ਕੋਈ ਜੱਜ ਬਣ ਕੇ ਬੈਠ ਜਾਏਗਾ ਤਾਂ ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ, ਸਰਕਾਰਾਂ, ਲੰਮਾ ਚੌੜਾ ਤਾਮਝਾਮ, ਫਿਰ ਤਾਂ ਲੋੜ ਹੀ ਨਹੀਂ ਰਹੇਗੀ, ਫਿਰ ਤਾਂ ਲੋਕੀ ਘਰੋਂ ਘਰ ਫੈਸਲਾ ਕਰ ਲਿਆ ਕਰਨਗੇ। ਸੋ ਫੈਸਲੇ ਜਿਹੜੇ ਹੈਗੇ ਆ ਸਮਾਜਿਕ ਤੌਰ ਤੇ, ਮੁਹਿੰਮ ਦੇ ਤੌਰ ਤੇ ਲੜਾਈ ਲੜਨੀ, ਗਲਤ ਗੱਲ ਦੇ ਖਿਲਾਫ ਬੋਲਣਾ ਇੱਕ ਵੱਖਰੀ ਗੱਲ ਹੈ, ਪਰ ਇੱਕ ਫੈਸਲਾ ਕਰਨਾ, ਸਜ਼ਾ ਸੁਣਾਉਣੀ ਉਹ ਦੂਜਾ ਪਹਿਲੂ ਹੈ। ਇਹ ਸਿਸਟਮ ਜਿਹੜਾ ਬਣਿਆ ਉਹਦੇ ਮੁਤਾਬਕ ਹੀ ਕੋਈ ਕਾਰਵਾਈ ਹੋਣੀ ਹੈ, ਉਹੀ ਬਣਦੀ ਹੈ। ਆਪਣੇ ਹੱਥ 'ਚ ਕਾਨੂੰਨ ਨਹੀਂ ਲਿਆ ਜਾ ਸਕਦਾ। ਪਰ ਜੇ ਸਮਾਜ ਦੀ ਆਪਾਂ ਗੱਲ ਕਰਦੇ ਹਾਂ ਤਾਂ ਹੁਣ ਆਪਾਂ ਜਿਹਦਾ ਜ਼ਿਕਰ ਕਰਦੇ ਹਾਂ, ਪਾਰਲੀਮੈਂਟ ਮੈਂਬਰ ਹੈ ਖਾਲਸਾ ਜੀ, ਉਹ ਜਿਹੜਾ ਹੈਗਾ ਮੈਂ ਉਹਨਾਂ ਦੇ ਘਰ ਗਏ ਹੈ। ਘਰ ਜਾ ਕੇ ਉਹਨਾਂ ਦੇ ਜਿਹੜੇ ਪਿਤਾ ਹੈਗੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦਾ ਨਾਂ ਜੁੜ ਰਿਹਾ ਕਿ ਜੀ ਇਹਨਾਂ ਨੇ ਕਤਲ ਕੀਤਾ ਹੈ ਉਹਨਾਂ ਦੇ ਬੇਟੇ ਨੇ। ਉਹ ਕਹਿ ਰਹੇ ਕਿ ਸਮਾਜਿਕ ਤੌਰ ਤੇ ਇੱਕ ਚੰਗਾ ਕੰਮ ਕੀਤਾ ਗਿਆ। ਹੁਣ ਪਾਰਲੀਮੈਂਟ ਮੈਂਬਰ ਜਾ ਕੇ ਜਦੋਂ ਘਰੇ ਕਿਸੇ ਦੇ ਜਾ ਕੇ ਸਨਮਾਨ ਕਰੇ ਤਾਂ ਮੀਡੀਆ ਤਾਂ ਨੋਟਿਸ ਲਏ ਗਏ ਲਏ ਗਏ ਇਸ ਗੱਲ ਦਾ ਕਿ ਕਿਸ ਕਦਰ ਜਿਹੜਾ ਹੈਗਾ ਉਹਦਾ ਸਨਮਾਨ ਕੀਤਾ ਜਾ ਰਿਹਾ। ਔਰ ਖਾਲਸਾ ਨੇ ਇਹ ਨਹੀਂ ਕਿ ਇਕੱਲਾ ਉੱਥੇ ਜਾ ਕੇ ਸਨਮਾਨ ਕੀਤਾ, ਉਹਨਾਂ ਨੇ ਲੱਚਰਪੁਣੇ ਦੇ ਖਿਲਾਫ ਵੀ ਗੱਲ ਕੀਤੀ ਹੈ ਤੇ ਨਾਲ ਹੀ ਕਮਲ ਕੌਰ ਭਾਬੀ ਤੇ ਜੋ ਕਾਰਵਾਈ ਕੀਤੀ ਗਈ ਹੈ ਉਹਦੀ ਵੀ ਹਮਾਇਤ ਕਰਦੇ ਹੋਏ ਨਜ਼ਰ ਆਉਂਦੇ ਹੈ। ਸੋ ਇਹ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ। ਕਾਨੂੰਨੀ ਪਹਿਲੂ ਕਿਸੇ ਤਰੀਕੇ ਨਾਲ ਵੀ ਆਪਣੇ ਹੱਥ 'ਚ ਨਹੀਂ ਲਿਆ ਜਾ ਸਕਦਾ। ਹਾਂ, ਜਿਹੜਾ ਲੱਚਰਪੁਣੇ ਦੇ ਖਿਲਾਫ ਮੁਹਿੰਮ ਚਲਾਉਣ ਦੀ ਜਿਹੜੀ ਲੋੜ ਹੈ ਉਹਦੇ ਤੋਂ ਕੋਈ ਵੀ ਇਨਕਾਰੀ ਨਹੀਂ। ਸੋ ਇਸ ਮੁੱਦੇ ਨੂੰ ਲੈ ਕੇ, ਕਮਲ ਕੌਰ ਭਾਬੀ ਦੀ ਹੱਤਿਆ ਨੂੰ ਲੈ ਕੇ ਕਾਫੀ ਵਿਵਾਦ ਭਖਿਆ ਵਾ, ਵੱਖਰੋ ਵੱਖਰੀ ਰਹੇ ਹੈ। ਕੋਈ ਧਿਰ ਉਸ ਦੀ ਹਮਾਇਤ ਕਰ ਰਹੀ ਹੈ ਤੇ ਕੋਈ ਉਹਦਾ ਡਟ ਕੇ ਵਿਰੋਧ ਕਰ ਰਹੀ ਹੈ। ਜੀ
ਸਿੱਧੂ ਸਾਹਿਬ, ਪੰਜਾਬ ਦੇ ਵਿੱਚ ਲਿੰਕ ਸੜਕਾਂ ਦਾ ਕਾਫੀ ਬੁਰਾ ਹਾਲ ਹੈ, ਜਿਸ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ। ਉੱਥੇ ਹੁਣ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਹੈ ਕਿ ਉਹ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਦੇ ਵੱਲੋਂ ਇੱਕ ਟੈਂਡਰ ਪਾਸ ਕੀਤਾ ਜਾਵੇਗਾ, ਜਿਸ ਦੇ ਨਾਲ ਹੁਣ ਪੰਜਾਬ ਦੀਆਂ ਸੜਕਾਂ ਜਿਹੜੀਆਂ ਨੇ ਦੁਬਾਰਾ ਤੋਂ ਬਣਾਈਆਂ ਜਾਣਗੀਆਂ।
ਦੇਖੋ, ਬਹੁਤ ਵੱਡਾ ਮਸਲਾ ਹੈ। ਪਹਿਲਾਂ ਤਾਂ ਪਿਛਲੇ ਸਮੇਂ 'ਚ ਲਗਾਤਾਰ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਕੇਂਦਰ ਵੱਲੋਂ ਪੰਜਾਬ ਦੇ ਜਿਸ ਕਦਰ ਰੋਕੇ ਗਏ, ਉਸ ਨੂੰ ਲੈ ਕੇ ਜਿਹੜਾ ਪੈਸਾ ਰੂਰਲ ਡਿਵੈਲਪਮੈਂਟ ਤੇ ਲੱਗਣਾ ਸੀ, ਪੇਂਡੂ ਸੜਕਾਂ ਤੇ ਲੱਗਣਾ ਸੀ, ਉਹ ਪੈਸਾ ਆਇਆ ਹੀ ਨਹੀਂ ਕੇਂਦਰ ਵੱਲੋਂ ਤੇ ਜਿਹਦੇ ਕਰਕੇ ਬਹੁਤ ਬੁਰਾ ਹਾਲ ਹੈ। ਕਈ ਅਜਿਹੀਆਂ ਸੜਕਾਂ ਪੇਂਡੂ ਖੇਤਰ ਦੀਆਂ ਜਿੱਥੇ ਲੋਕਾਂ ਦਾ ਲੰਘਣਾ ਮੈਂ ਸਮਝਦਾ ਕਿ ਨਰਕ ਨਾਲੋਂ ਵੀ ਭੈੜੀ ਜ਼ਿੰਦਗੀ ਇਸ ਵੇਲੇ ਬਤੀਤ ਕਰ ਰਿਹਾ। ਤੇ ਜਿੱਦਾਂ ਕੇਂਦਰ ਦੀ ਆਪਾਂ ਗੱਲ ਕਰਦੇ ਹਾਂ, ਕੇਂਦਰ ਸਿੱਧੇ ਤੌਰ ਤੇ ਵੀ ਜ਼ਿੰਮੇਵਾਰ ਹੈ ਕਿਉਂਕਿ ਜੋ ਫੰਡ ਮੁਹੱਈਆ ਕਰਨ 'ਚ ਫੰਡ ਮੁਹੱਈਆ ਨਹੀਂ ਕੀਤੇ ਗਏ। ਹੁਣ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਨਾ ਸੜਕਾਂ ਦੀ ਜਲਦੀ ਮੁਰੰਮਤ ਕੀਤੀ ਜਾਵੇ, ਜਿਹੜੀਆਂ ਟੁੱਟੀਆਂ ਨੂੰ ਠੀਕ ਕਰਾਇਆ ਜਾਵੇ, ਪੁਰਾਣੇ ਸਿਸਟਮ ਦੀ ਤਬਦੀਲੀ ਦੀ ਗੱਲ ਕੀਤੀ ਹੈ। ਫਾਰ ਐਗਜ਼ਾਮਪਲ, ਜਦੋਂ ਪਹਿਲਾਂ ਫਰਮਾਂ ਨੂੰ ਠੇਕਾ ਦਿੱਤਾ ਜਾਂਦਾ ਸੀ ਤਾਂ ਤਕਰੀਬਨ ਇੱਕ ਕਰੋੜ ਤੋਂ ਲੈ ਕੇ ਦੋ ਕਰੋੜ ਤੱਕ ਦਾ ਕਿਸੇ ਫਰਮ ਦਾ ਠੇਕਾ ਹੁੰਦਾ ਸੀ। ਹੁਣ ਇੱਕ ਕਰੋੜ ਤੋਂ ਲੈ ਕੇ ਪੰਜਾਹ ਕਰੋੜ ਤੱਕ ਇੱਕ ਫਰਮ ਨੂੰ ਠੇਕਾ ਦਿੱਤਾ ਜਾ ਸਕਦਾ, ਜਿਹੜਾ ਨਵਾਂ ਫੈਸਲਾ ਲਿਆ। ਕਾਰਨ ਦਾ ਕਿ ਵੱਡੀਆਂ ਫਰਮਾਂ ਆਉਣ, ਜਲਦੀ ਜਿਹੜੀ ਆ ਸੜਕਾਂ ਦੀ ਮੁਰੰਮਤ ਹੋਵੇ। ਫੈਸਲਾ ਚੰਗਾ ਲਿਆ ਗਿਆ, ਪਰ ਮੈਂ ਜ਼ਰੂਰ ਕਹਾਂਗਾ ਕਿ ਬੜਾ ਦੇਰ ਨਾਲ ਫੈਸਲਾ ਲਿਆ ਗਿਆ। ਹੁਣ ਇਹ ਫੈਸਲਾ ਉਦੋਂ ਲਿਆ ਗਿਆ ਜਦੋਂ ਜਿਹੜੇ ਵੀ ਇਹਨਾਂ ਮਾਮਲੇ ਨਾਲ ਸੰਬੰਧਿਤ ਸਿਆਣੇ ਲੋਕ ਹੈ ਸਾਰੇ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ਾਂ ਸ਼ੁਰੂ ਹੋਣ ਵਾਲੀਆਂ ਤੇ ਬਾਰਿਸ਼ਾਂ ਦੇ ਚੱਲਦਿਆਂ ਸੜਕ ਦੇ ਕੰਮ ਦਾ ਤੇ ਪਾਣੀ ਦਾ ਆਪਸ ਵਿੱਚ ਇੱਕ ਦੂਜੇ ਦਾ ਵੈਰ ਹੈ।
ਬਾਰਿਸ਼ਾਂ ਚੱਲਦਿਆਂ ਸੜਕਾਂ ਦੀ ਨਾ ਮੁਰੰਮਤ ਹੋ ਸਕਦੀ ਹੈ ਤੇ ਨਾ ਹੀ ਖੱਡੇ ਭਰੇ ਜਾ ਸਕਦੇ ਹੈ। ਕਿਧਰੇ ਫੈਸਲਾ ਪਹਿਲਾਂ ਲਿਆ ਜਾਂਦਾ ਚਾਰ ਛੇ ਮਹੀਨੇ ਤਾਂ ਇਹਦਾ ਬਹੁਤ ਹੀ ਹੁਣ ਜਿਹੜਾ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਦੀ ਇੱਕ ਵੱਖਰੀ ਤਸਵੀਰ ਹੋਣੀ ਸੀ, ਜਿਸ ਵੱਖਰੀ ਤਸਵੀਰ ਦੀ ਮੁੱਖ ਮੰਤਰੀ ਭਗਵੰਤ ਮਾਨ ਗੱਲ ਕਰਦੇ ਆ। ਚਲੋ ਦੇਰ ਨਾਲ ਲਿਆ ਗਿਆ ਫੈਸਲਾ, ਹੁਣ ਹੋ ਸਕਦਾ ਕਿ ਅਮਲੀ ਤੌਰ ਤੇ ਦਾ ਬਾਰਿਸ਼ ਦਾ ਮੌਸਮ ਨਿਕਲਣ ਤੋਂ ਬਾਅਦ ਹੀ ਸੜਕਾਂ ਦੀ ਮੁਰੰਮਤ ਹੋਏਗੀ। ਪਰ ਹਾਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜਿਸ ਕਦਰ ਪੰਜਾਬ ਦੀਆਂ ਸੜਕਾਂ ਦਾ ਮਾੜਾ ਹਾਲ ਹੈ, ਮੈਂ ਸਮਝਦਾ ਕਿ ਪਿਛਲੇ ਲੰਬੇ ਸਮੇਂ ਤੋਂ ਇੱਦਾਂ ਦੀ ਸਥਿਤੀ ਨਹੀਂ ਦੇਖੀ ਹੋਣੀ, ਕਿਉਂਕਿ ਪੈਸਾ ਹੀ ਨਹੀਂ ਸੀ ਸੜਕਾਂ ਦੇ ਲਈ ਔਰ ਲੋਕ ਵਿਚਾਰੇ ਬੇਬਸ ਹੈ। ਕਿਸੇ ਨੇ ਆਪਣੇ ਰਸਤੇ ਇੱਧਰ ਦੀ ਬਣਾਏ ਹੈ, ਕੋਈ ਪਿੰਡਾਂ ਦੀ ਨਿਕਲ ਕੇ ਜਾ ਰਿਹਾ ਹੈ, ਕੋਈ ਦਸ ਦਸ ਵੀਹ ਵੀਹ ਕਿਲੋਮੀਟਰ ਬਗਲ ਕੇ ਜਾ ਰਿਹਾ ਹੈ। ਇਹ ਗੱਲ ਮੈਂ ਹੋਰ ਜ਼ਰੂਰ ਸਾਂਝੀ ਕਰਨੀ ਚਾਹਾਂਗਾ, ਇਹ ਗੱਲ ਸਰਕਾਰਾਂ ਦੇ ਸੋਚਣ ਦੀ ਹੈ। ਦੇਖੋ, ਵੱਡੀਆਂ ਜਿਹੜੀਆਂ ਭਾਰਤਮਾਲਾ ਸੜਕ ਦੀ ਗੱਲ ਕਰਦੇ ਹਾਂ, ਵੱਡੀਆਂ ਵੱਡੀਆਂ ਸੜਕਾਂ, ਚਾਰ ਮਾਰਗੀ, ਛੇ ਮਾਰਗੀ, ਅੱਠ ਮਾਰਗੀ ਸੜਕਾਂ ਦੀਆਂ ਗੱਲਾਂ ਕਰਦੇ ਹਾਂ, ਆਪਾਂ ਵਿਕਾਸ ਦੀ ਗੱਲਾਂ ਕਰਦੇ ਹਾਂ, ਤਾਂ ਉਹਨਾਂ ਲਈ ਜਿਹੜਾ ਮਟੀਰੀਅਲ ਹੈ, ਪੱਥਰ ਹੈ, ਰੇਤਾ, ਕਿਹੜੀਆਂ ਸੜਕਾਂ ਤੋਂ ਲੰਘ ਰਿਹਾ? ਜਿਹੜੀਆਂ ਪੇਂਡੂ ਸੜਕਾਂ, ਯਾਨੀ ਪੇਂਡੂ ਸੜਕਾਂ ਦਾ ਬੇੜਾ ਗਰਕ ਕਰਨ ਦੇ ਵਿੱਚ, ਤੋੜਨ ਦੇ ਵਿੱਚ ਜਿੰਨਾ ਟਿੱਪਰਾਂ ਦਾ ਵੱਡਾ ਰੋਲ ਹੈ, ਓਨਾ ਹੋਰ ਕਿਸੇ ਦਾ ਨਹੀਂ ਹੋਏਗਾ। ਕੀ ਜਿਹੜੇ ਜਿਨ੍ਹਾਂ ਨੇ ਠੇਕੇ ਲਏ ਹੈ ਵੱਡੀਆਂ ਸੜਕਾਂ ਦੇ ਚੌੜੀਆਂ ਕਰਨ ਦੇ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹਨਾਂ ਤੇ ਕੋਈ ਟੈਕਸ ਲਾਇਆ ਜਾਂਦਾ, ਉਹਨਾਂ ਤੋਂ ਕੋਈ ਪੈਸਾ ਵਸੂਲਿਆ ਜਾਂਦਾ? ਕਿਉਂਕਿ ਦਿਨ ਰਾਤ ਹਾਦਸਿਆਂ ਦਾ ਕਾਰਨ ਤਾਂ ਟਿੱਪਰ ਬਣਦੇ ਹੀ ਬਣਦੇ ਆ। ਕਈ ਥਾਵਾਂ ਤੇ ਆਏ ਦਿਨ ਆਉਂਦਾ ਕਿ ਕਿਸੇ ਨਾ ਕਿਸੇ ਦੀ ਜਾਨ ਚਲੀ ਜਾਂਦੀ ਹੈ, ਕੋਈ ਟਿੱਪਰ ਵਾਲੇ ਪਰਵਾਹ ਹੀ ਨਹੀਂ ਕਰਦੇ। ਮੋਟਰਸਾਈਕਲ ਹੋਵੇ, ਕਾਰ ਹੋਵੇ, ਠੱਕ ਇੱਕ ਦੂਜੇ ਦੇ ਵੱਜਦੇ ਆ। ਟਿੱਪਰ ਦਾ ਵਿਗੜਦਾ ਕੁਝ ਨਹੀਂ ਤੇ ਵੱਜਣ ਵਾਲੇ ਦਾ ਰਹਿੰਦਾ ਕੁਝ ਨਹੀਂ। ਸੋ ਉਹਨਾਂ ਨੇ ਸੜਕਾਂ ਦਾ ਜਿਸ ਕਦਰ ਮਾੜਾ ਹਾਲ ਕਰਤਾ ਹੈ, ਜਿਹੜੀਆਂ ਵੱਡੀਆਂ ਸੜਕਾਂ ਪੰਜਾਬ 'ਚ ਦੇਖੋ, ਇੱਕ ਵੱਖਰੀ ਕਿਸਮ ਦੀ ਤਸਵੀਰ ਵੀ ਪੇਸ਼ ਹੈ ਕਿ ਇੱਕ ਤਸਵੀਰ ਕੇਂਦਰ ਵੱਲੋਂ ਪੇਸ਼ ਕੀਤੀ ਜਾ ਰਹੀ ਹੈ ਕਿ ਪੰਜਾਬ 'ਚ ਕਿੰਨੇ ਵੱਡੇ ਵੱਡੇ ਪੁਲ, ਕਿੰਨੀਆਂ ਵੱਡੀਆਂ ਵੱਡੀਆਂ ਸੜਕਾਂ ਬਣਾਈਆਂ ਜਾ ਰਹੀਆਂ। ਦੂਜੇ ਪਾਸੇ ਜਿਹੜਾ ਅੰਦਰੂਨੀ ਪੰਜਾਬ ਹੈ, ਕਿਸ ਕਦਰ ਨਰਕ ਭੋਗ ਰਿਹਾ ਹੈ, ਉਹਦੀ ਤਸਵੀਰ ਕੌਣ ਪੇਸ਼ ਕਰੇਗਾ? ਮੈਂ ਅੱਗੇ ਵੀ ਇੱਕ ਦਿਨ ਇਹ ਗੱਲ ਕਹੀ ਸੀ ਕਿ ਇਹਨਾਂ ਸੜਕਾਂ ਨਾਲੋਂ ਤਾਂ ਕੱਚੇ ਰਾਹ ਚੰਗੇ ਸੀ, ਤੇ ਹੁਣ ਅਗਲੇ ਦਿਨਾਂ 'ਚ ਬਾਰਿਸ਼ਾਂ ਆ ਜਾਣੀਆਂ, ਬਾਰਿਸ਼ਾਂ ਦਾ ਮੌਸਮ ਆ ਹੀ ਗਿਆ, ਦੇਖਿਓ ਸਹੀ ਕਿ ਲੋਕਾਂ ਦਾ ਕਿਸ ਕਦਰ ਉਹਨਾਂ ਸੜਕਾਂ ਤੋਂ ਲੰਘਣਾ ਵੀ ਮੁਸ਼ਕਲ ਹੋ ਜਾਏਗਾ। ਸੋ ਫੈਸਲਾ ਸਹੀ ਲਿਆ ਗਿਆ, ਦੇਰ ਨਾਲ ਫੈਸਲਾ ਲਿਆ ਗਿਆ, ਪਰ ਜਿਹੜਾ ਲੋਕਾਂ ਨੇ, ਜਿਹੜੀਆਂ ਕੰਪਨੀਆਂ ਨੇ ਸੜਕਾਂ ਤੋੜੀਆਂ, ਜੇ ਟੋਲ ਪਲਾਜ਼ੇ ਲੱਗ ਸਕਦੇ ਸੜਕਾਂ ਤੇ, ਸੜਕਾਂ ਤੇ ਲੰਘਣ ਵਾਲਿਆਂ ਤੇ ਕਹਿੰਦੇ ਜੀ ਟੋਲ ਪਲਾਜ਼ਾ ਕਿਉਂਕਿ ਉੱਥੋਂ ਦੀ ਲੰਘਦੇ ਆ, ਥਾਂ ਥਾਂ ਤੇ ਬੈਰੀਕੇਡ ਲੱਗੇ ਆ। ਜਿਹੜੇ ਟਿੱਪਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਪੰਜਾਬ ਦੀਆਂ ਸਾਰੀਆਂ ਸੜਕਾਂ ਤੋੜਤੀਆਂ, ਉਹਦੇ ਲਈ ਕੌਣ ਜਵਾਬਦੇਹ ਹੋਏਗਾ ਜੀ?
ਸਿੱਧੂ ਸਾਹਿਬ, ਰੋਲੇ ਦੀ ਗੱਲ ਕਰੀਏ ਤਾਂ ਰੋਲਾ ਇੱਥੇ ਨਹੀਂ ਖਤਮ ਹੁੰਦਾ, ਇੱਕ ਹੋਰ ਰੋਲਾ ਪਿਆ ਹੋਇਆ ਜੋ ਕਿ ਮੱਕੀ ਦੀ ਐਮਐਸਪੀ ਤੇ ਹੈ। ਕਿਹਾ ਜਾ ਰਿਹਾ ਕਿ ਜੋ ਕਿ ਮੱਕੀ ਦੀ ਐਮਐਸਪੀ ਦੇ ਰੇਟ ਨੇ ਉਸ ਤੋਂ ਘੱਟ ਰੇਟ ਤੇ ਜਿਹੜੀ ਮੱਕੀ ਵੇਚੀ ਜਾ ਰਹੀ ਹੈ।
ਦੇਖੋ, ਅਕਸਰ ਹੀ ਸਾਡੇ ਦੇਸ਼ ਦੇ ਬਾਰੇ ਨਿਆਰੇ ਹੈ, ਪੋਲੀਟੀਕਲ ਪਾਰਟੀਆਂ ਦੇ ਆਗੂਆਂ ਦੇ ਬੱਲੇ ਬੱਲੇ ਉਹਨਾਂ ਦੀ, ਜਦੋਂ ਐਲਾਨ ਕਰਦੇ ਆ ਅਸੀਂ ਐਮ ਐਸ ਪੀ ਦੇਵਾਂਗੇ, ਕਣਕ ਦੇ ਝੋਨੇ ਚੋਂ ਕੱਢ ਕੇ ਦੂਜੀਆਂ ਫਸਲਾਂ ਤੇ ਲੈ ਕੇ ਆਵਾਂਗੇ, ਤੇ ਜਦੋਂ ਕਿਤੇ ਕਿਸਾਨ ਸ਼ੰਭੂ ਜਾਂ ਖਨੌਰੀ ਬਾਰਡਰ ਤੇ ਜਾ ਕੇ ਬੈਠਦੇ ਆ ਜਾਂ ਦਿੱਲੀ ਦੇ ਬਾਰਡਰ ਤੇ ਜਾ ਕੇ ਬੈਠਦੇ ਆ, ਤਾਂ ਉਹਨਾਂ ਨੂੰ ਕੋਈ ਅੱਤਵਾਦੀ ਕਹਿੰਦਾ, ਕੋਈ ਟੁਕੜੇ ਟੁਕੜੇ ਗੈਂਗ ਕਹਿੰਦਾ, ਕੋਈ ਕੁਝ ਕਹਿੰਦਾ, ਕੁਝ ਕਹਿੰਦਾ, ਯਾਨੀ ਜ਼ੁਬਾਨ ਚੋਂ ਜੋ ਕੁਝ ਉਹਨਾਂ ਖਿਲਾਫ ਕਿਹਾ ਜਾ ਸਕਦਾ ਕਿਸਾਨਾਂ ਦੇ ਖਿਲਾਫ, ਕਸਰ ਨਹੀਂ ਛੱਡੀ ਜਾਂਦੀ।
ਜੀ
ਪਰ ਇੱਕ ਵੱਡੀ ਐਗਜ਼ਾਮਪਲ ਹੈ ਜਿਹਦੀ ਤੁਸੀਂ ਗੱਲ ਕੀਤੀ ਹੈ, ਘੱਟੋ ਘੱਟ ਇੱਕ ਫਸਲ ਦੀ ਗੱਲ ਹੈ, ਕੋਈ ਚੌਵੀ ਪੱਚੀ ਫਸਲਾਂ ਦੀ ਗੱਲ ਨਹੀਂ ਜਿਹਦੇ ਦਾਅਵੇ ਕੀਤੇ ਜਾਂਦੇ ਆ। ਮੱਕੀ ਦੀ ਫਸਲ ਬਾਰੇ ਕਿਹਾ ਗਿਆ ਸੀ ਕਿ ਐਮ ਐਸ ਪੀ ਦਿੱਤੀ ਜਾਏਗੀ, ਚੌਵੀ ਸੌ ਚਾਲੀ ਰੁਪਏ ਐਮ ਐਸ ਪੀ ਦੀ ਕੀਮਤ ਰੱਖੀ ਗਈ, ਤੈਅ ਕੀਤੀ ਗਈ। ਹੁਣ ਉਨੀ ਵੀ ਕੀਮਤ ਨਹੀਂ ਮਿਲ ਰਹੀ, ਉਹ ਤੋਂ ਘੱਟ ਕੀਮਤ ਤੇ ਕਿਸਾਨ ਵੇਚਣ ਨੂੰ ਮਜਬੂਰ ਹੈ। ਕੌਣ ਹੋਏਗਾ ਇਹਦੇ ਲਈ ਜਵਾਬਦੇਹ? ਕਿਸਾਨ ਕਿਹਦੇ ਕੋਲੇ ਜਾਣ? ਜੋ ਧਰਨੇ ਦਿੰਦੇ ਆ, ਰੌਲੇ ਪਾਉਂਦੇ ਤਾਂ ਟੁਕੜੇ ਟੁਕੜੇ ਗੈਂਗ ਕਿਹਾ ਜਾਂਦਾ ਹੈ, ਡਾਂਗਾਂ ਮਾਰ ਕੇ ਭਜਾ ਦਿੱਤਾ ਜਾਂਦਾ ਹੈ। ਆਖਰਕਾਰ ਕਿਸਾਨਾਂ ਦੀ ਸੁਣਵਾਈ ਕਿੱਥੇ ਹੋਏਗੀ? ਐਮ ਐਸ ਪੀ ਦੀਆਂ ਆਪਾਂ ਗੱਲਾਂ ਕਰਦੇ ਹਾਂ, ਵੱਡੇ ਵੱਡੇ ਵਾਅਦਿਆਂ ਦੀਆਂ ਗੱਲਾਂ ਕਰਦੇ ਹਾਂ, ਕਣਕ ਤੇ ਝੋਨੇ ਦੇ ਫਸਲੀ ਚੱਕਰ ਚੋਂ ਪੰਜਾਬ ਨੂੰ ਬਾਹਰ ਲਿਆਉਣ ਦੀ ਗੱਲ ਕਰਦੇ ਹਾਂ। ਇੱਕ ਸਿਰਫ ਐਮ ਐਸ ਪੀ ਦੇ ਮੁੱਦੇ ਤੇ, ਕਣਕ ਕੇਵਲ ਮੱਕੀ ਦੇ ਮੁੱਦੇ ਤੇ ਵੀ ਇੰਨਾ ਨਹੀਂ ਕਿਸਾਨ ਨੂੰ ਬਚਾਇਆ ਜਾ ਸਕਾ ਕਿ ਘੱਟੋ ਘੱਟ ਮੱਕੀ ਦੀ ਤਾਂ ਐਮ ਐਸ ਪੀ ਦਵਾ ਦਈਏ।
ਜੀ ਜੀ
ਮੈਂ ਕਹਿੰਦਾ ਕਿ ਪੰਜਾਬ ਤੋਂ ਗੁਆਂਢ 'ਚ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਆਉਂਦੇ ਰਹੇ ਹੈ, ਹਰਿਆਣਾ ਦੇ ਮੁੱਖ ਮੰਤਰੀ ਜਵਾਬਦੇਹ ਹੋਣਗੇ ਹੁਣ ਇਸ ਗੱਲ ਦੇ ਲਈ। ਵੋਟਾਂ ਮੰਗਣ ਤਾਂ ਆ ਗਏ ਸੀ ਲੁਧਿਆਣੇ, ਹੁਣ ਐਮ ਐਸ ਪੀ ਕਿਸ ਕਦਰ ਰੁਲ ਰਹੀ ਹੈ, ਕੋਈ ਜਵਾਬ ਹੈ ਇਸ ਮਾਮਲੇ ਦਾ?
ਜੀ ਜੀ ਜੀ
ਇਹ ਗੱਲ ਮੈਂ ਜ਼ਰੂਰ ਇਸ ਮੁੱਦੇ ਤੇ ਕਹਿਣਾ ਚਾਹਾਂਗਾ। congress ਦੇ ਆਗੂ ਰਾਣਾ ਗੁਰਜੀਤ ਸਿੰਘ, ਉਹਨਾਂ ਨੇ ਹੋਕਾ ਦੇ ਦੇ ਕੇ ਕਦੇ ਤਲਵੰਡੀ ਸਾਬੋ, ਕਦੇ ਮੁਕਤਸਰ ਕਿਹਾ ਕਿ ਮੇਰੇ ਨਾਲ ਸੰਪਰਕ ਕਰੋ, ਐਮ ਐਸ ਪੀ ਤੇ ਮੈਂ ਮੱਕੀ ਖਰੀਦਾਂਗਾ।
ਜੀ
ਪੰਜਾਬੀਆਂ ਨੂੰ ਲੱਭਣਾ ਚਾਹੀਦਾ ਹੈ ਕਿ ਕਿੱਥੇ ਨੇ ਹੁਣ ਰਾਣਾ ਗੁਰਜੀਤ, ਕਿਉਂਕਿ ਐਮ ਐਸ ਪੀ ਦਾ ਫਸਲ ਵਿਕ ਨਹੀਂ ਰਹੀ, ਕੌਣ ਚੁੱਕੇਗਾ ਮੱਕੀ ਦੀ ਫਸਲ?
ਜੀ ਜੀ
ਰਾਣਾ ਗੁਰਜੀਤ ਦੇਣਗੇ ਜਵਾਬ ਜੀ।
ਸਿੱਧੂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ, ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ।
ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।